ਕਿ ਰਕੇਸ਼ ਕਿਸ਼ੋਰ ਜਿਹੜਾ ਸੁਪਰੀਮ ਕੋਰਟ ਦਾ ਵਕੀਲ ਸੀ, ਉਹਨੇ Chief Justice of India Honourable Shri B R Gavai ਦੇ ਉੱਤੇ ਜੋ ਜੁੱਤੀ ਵਾਲੀ ਘਟਨਾ ਕੀਤੀ ਹੈ, ਉਹ ਬਹੁਤ ਨਿੰਦਣਯੋਗ ਹੈ। ਅਸੀਂ ਸਖਤ ਸਖਤ ਸ਼ਬਦਾਂ ਦੇ ਵਿੱਚ ਉਹਦੀ ਨਿੰਦਿਆ ਕਰਦੇ ਹਾਂ। ਬੇਸ਼ੱਕ ਚੀਫ ਜਸਟਿਸ ਸਾਹਿਬ ਨੇ ਸ਼ਾਲੀਨਤਾ ਵਰਤ ਕੇ ਕਿਹਾ ਕਿ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਨੀ, ਪਰ ਮੇਰੀ ਨਿੱਜੀ ਰਾਏ ਹੈ ਕਿ ਉਸ ਬੰਦੇ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਧੰਨਵਾਦੀ ਹਾਂ ਬਾਰ ਕਾਉਂਸਲ ਆਫ ਇੰਡੀਆ ਦਾ ਕਿ ਉਹਨਾਂ ਨੇ ਉਸ ਬੰਦੇ ਦੀ ਪ੍ਰੈਕਟਿਸ ਦੇ ਉੱਤੇ ਬਾਰ ਲਾਇਆ, ਬਾਰ ਬਾਰ ਕੀਤਾ ਹੈ। ਇੱਥੇ ਇਹ ਦੱਸਣਾ ਬੜਾ ਜ਼ਰੂਰੀ ਹੈ ਕਿ ਹਾਲੇ ਵੀ ਆਪਾਂ ਵੀਹ ਸੌ ਪੱਚੀ ਚ ਤੁਰੇ ਫਿਰਦੇ ਹਾਂ ਕਿ ਪੰਜਾਬ ਦੇ ਵਿੱਚ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਤੱਕ ਅਤੇ ਉਸ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਨੇ ਇੱਥੇ ਜਾਤ ਪਾਤ, ਅਨਟੱਚੇਬਿਲਟੀ ਨੂੰ ਖਤਮ ਕੀਤਾ, ਲੇਕਿਨ ਅੰਟਾਇਰ ਇੰਡੀਆ ਦੇ ਵਿੱਚ ਤਾਂ ਹਾਲੇ ਵੀ ਚੱਲਦੀ ਹੈ। ਆ ਤੁਸੀਂ ਐਨ ਆਰ ਸੀ ਦਾ ਡਾਟਾ ਕੱਢ ਕੇ ਵੇਖ ਲਓ, ਉਹਦੇ ਵਿੱਚ ਸਭ ਤੋਂ ਵੱਧ ਅਗਰ ਕ੍ਰਾਈਮ ਹੈ ਤਾਂ ਉਹ ਸਾਡੇ ਦਲਿਤ ਪਰਿਵਾਰਾਂ ਦੇ ਖਿਲਾਫ ਹੈ। ਇਸੇ ਤਰ੍ਹਾਂ ਹੀ ਹਰਿਆਣਾ ਦੇ ਵਿੱਚ ਸਾਡੇ ਇੱਕ ਆਈਪੀਐਸ ਅਫਸਰ, ਉਹਨੂੰ ਉਹਨੇ ਸੁਸਾਈਡ ਕੀਤਾ, ਅੱਠ ਪੇਜ ਦਾ ਨੋਟ ਲਿਖਿਆ। ਮੈਂ ਚਾਹੁੰਦਾ ਤੁਹਾਡੇ ਚੈਨਲ ਉਹ ਅੱਠ ਪੇਜ ਦਾ ਨੋਟ ਆ ਜਿਹੜਾ ਉਹ ਲੋਕਾਂ ਤੱਕ ਲੈ ਕੇ ਜਾਣ, ਲੋਕਾਂ ਨੂੰ ਦੱਸਣ ਵੀ ਕਿਹੋ ਜਿਹੇ ਹਾਲਾਤ ਬਣੇ, ਉਸ ਬੰਦੇ ਨੂੰ ਇੰਨਾ ਐਕਸਟਰੀਮ ਸਟੈਪ ਲੈਣਾ ਪਿਆ। ਆਪਣੀ ਜਾਨ ਲੈਣੀ ਬਹੁਤ ਔਖੀ ਹੈ। ਉਹਨਾਂ ਨੇ ਇਹੋ ਜਿਹਾ ਘਟਨਾਕ੍ਰਮ ਕੀਤਾ ਕਿ ਉਹਨੂੰ ਅਲਟੀਮੇਟਲੀ ਜਿਹੜਾ ਸੀਗਾ ਉਹ ਸੁਸਾਈਡ ਕਰਨਾ ਪਿਆ। ਉਹਦੀ ਜਿਹੜੀ ਵਾਈਫ, ਤੁਸੀਂ ਅੰਦਾਜ਼ਾ ਲਾਓ ਕਿ ਉਹਦੀ ਵਾਈਫ ਸਾਡੀ ਭੈਣ ਆਈਏਐਸ ਅਫਸਰ ਹੈ ਹਰਿਆਣਾ ਕਾਡਰ ਦੀ, ਉਹ ਆਪ ਆਈਪੀਐਸ ਸੀ। ਜੇ ਆਈਏਐਸ ਆਈਪੀਐਸ ਜੋੜੇ ਦਾ ਇਹ ਹਾਲ ਹੈ ਤੇ ਬਾਕੀ ਲੋਕਾਂ ਦਾ ਕੀ ਹਾਲ ਹੋਏਗਾ? ਅੱਜ ਅਸੀਂ ਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ ਹੈ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਨਾਮ ਤੇ ਕਿ ਆਪਣਾ ਜਿਹੜਾ ਫਰਜ਼ ਹੈ ਉਹ ਅਸੀਂ ਨਿਭਾਇਆ ਤੇ ਡੀਸੀ ਸਾਹਿਬ ਨੂੰ ਅਸੀਂ ਮੈਮੋਰੰਡਮ ਦਿੱਤਾ।
ਅੱਜ ਜਿਹੜਾ ਮੰਗ ਪੱਤਰ ਅਸੀਂ ਡੀਸੀ ਸਾਹਿਬ ਦੇ ਮਾਧਿਅਮ ਤੋਂ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ, ਦਿਨ ਪ੍ਰਤੀ ਦਿਨ ਜਿਹੜਾ ਵਾ ਧੱਕਾ ਉਹ ਵੱਧਦਾ ਜਾ ਰਿਹਾ ਵਾ। ਅੱਜ ਚਾਹੇ ਆਪਾਂ ਗੱਲ ਕਰੀਏ ਆਈਪੀਐਸ ਅਫਸਰ ਨੇ, ਉਹਨਾਂ ਨੂੰ ਸੁਸਾਈਡ ਕਰਨੀ ਪੈ ਗਈ, ਉਹਨਾਂ ਨੂੰ ਇੰਨਾ ਕੁ ਮਜਬੂਰ ਕਰ ਦਿੱਤਾ ਕਿ ਉਹਨਾਂ ਨੂੰ ਆਪਣੀ ਜਾਨ ਦੇਣੀ ਪੈ ਗਈ। ਅਗਲੀ ਰਣਨੀਤੀ ਇੱਦਾਂ ਜੀ, ਜੋ ਸਾਨੂੰ ਰਾਹੁਲ ਗਾਂਧੀ ਜੀ ਵੱਲੋਂ ਹੁਕਮ ਹੋਊਗਾ ਤੇ ਉਹ ਰਾਜਾ ਵੜਿੰਗ ਜੀ ਦੀ ਅਗਵਾਈ ਹੇਠ ਅਸੀਂ ਉਹ ਪ੍ਰੋਗਰਾਮ ਲਿਖਾਂਗੇ।
ਕਿ ਰਕੇਸ਼ ਕਿਸ਼ੋਰ ਜਿਹੜਾ ਸੁਪਰੀਮ ਕੋਰਟ ਦਾ ਵਕੀਲ ਸੀ, ਉਹਨੇ Chief Justice of India Honourable Shri B R Gavai ਦੇ ਉੱਤੇ ਜੋ ਜੁੱਤੀ ਵਾਲੀ ਘਟਨਾ ਕੀਤੀ ਹੈ, ਉਹ ਬਹੁਤ ਨਿੰਦਣਯੋਗ ਹੈ। ਅਸੀਂ ਸਖਤ ਸਖਤ ਸ਼ਬਦਾਂ ਦੇ ਵਿੱਚ ਉਹਦੀ ਨਿੰਦਿਆ ਕਰਦੇ ਹਾਂ। ਬੇਸ਼ੱਕ ਚੀਫ ਜਸਟਿਸ ਸਾਹਿਬ ਨੇ ਸ਼ਾਲੀਨਤਾ ਵਰਤ ਕੇ ਕਿਹਾ ਕਿ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਨੀ, ਪਰ ਮੇਰੀ ਨਿੱਜੀ ਰਾਏ ਹੈ ਕਿ ਉਸ ਬੰਦੇ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਧੰਨਵਾਦੀ ਹਾਂ ਬਾਰ ਕਾਉਂਸਲ ਆਫ ਇੰਡੀਆ ਦਾ ਕਿ ਉਹਨਾਂ ਨੇ ਉਸ ਬੰਦੇ ਦੀ ਪ੍ਰੈਕਟਿਸ ਦੇ ਉੱਤੇ ਬਾਰ ਲਾਇਆ, ਬਾਰ ਬਾਰ ਕੀਤਾ ਹੈ। ਇੱਥੇ ਇਹ ਦੱਸਣਾ ਬੜਾ ਜ਼ਰੂਰੀ ਹੈ ਕਿ ਹਾਲੇ ਵੀ ਆਪਾਂ ਵੀਹ ਸੌ ਪੱਚੀ ਚ ਤੁਰੇ ਫਿਰਦੇ ਹਾਂ ਕਿ ਪੰਜਾਬ ਦੇ ਵਿੱਚ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਤੱਕ ਅਤੇ ਉਸ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਨੇ ਇੱਥੇ ਜਾਤ ਪਾਤ, ਅਨਟੱਚੇਬਿਲਟੀ ਨੂੰ ਖਤਮ ਕੀਤਾ, ਲੇਕਿਨ ਅੰਟਾਇਰ ਇੰਡੀਆ ਦੇ ਵਿੱਚ ਤਾਂ ਹਾਲੇ ਵੀ ਚੱਲਦੀ ਹੈ। ਆ ਤੁਸੀਂ ਐਨ ਆਰ ਸੀ ਦਾ ਡਾਟਾ ਕੱਢ ਕੇ ਵੇਖ ਲਓ, ਉਹਦੇ ਵਿੱਚ ਸਭ ਤੋਂ ਵੱਧ ਅਗਰ ਕ੍ਰਾਈਮ ਹੈ ਤਾਂ ਉਹ ਸਾਡੇ ਦਲਿਤ ਪਰਿਵਾਰਾਂ ਦੇ ਖਿਲਾਫ ਹੈ। ਇਸੇ ਤਰ੍ਹਾਂ ਹੀ ਹਰਿਆਣਾ ਦੇ ਵਿੱਚ ਸਾਡੇ ਇੱਕ ਆਈ ਪੀ ਐਸ ਅਫਸਰ, ਉਹਨੂੰ ਉਹਨੇ ਸੁਸਾਈਡ ਕੀਤਾ, ਅੱਠ ਪੇਜ ਦਾ ਨੋਟ ਲਿਖਿਆ। ਮੈਂ ਚਾਹੁੰਦਾ ਤੁਹਾਡੇ ਚੈਨਲ ਉਹ ਅੱਠ ਪੇਜ ਦਾ ਨੋਟ ਆ ਜਿਹੜਾ ਉਹ ਲੋਕਾਂ ਤੱਕ ਲੈ ਕੇ ਜਾਣ, ਲੋਕਾਂ ਨੂੰ ਦੱਸਣ ਵੀ ਕਿਹੋ ਜਿਹੇ ਹਾਲਾਤ ਬਣੇ ਉਸ ਬੰਦੇ ਨੂੰ ਇੰਨਾ ਐਕਸਟ੍ਰੀਮ ਸਟੈਪ ਲੈਣਾ ਪਿਆ। ਆਪਣੀ ਜਾਨ ਲੈਣੀ ਬਹੁਤ ਔਖੀ ਹੈ। ਉਹਨਾਂ ਨੇ ਇਹੋ ਜਿਹਾ ਘਟਨਾਕ੍ਰਮ ਕੀਤਾ ਕਿ ਉਹਨੂੰ ਅਲਟੀਮੇਟਲੀ ਜਿਹੜਾ ਸੀਗਾ ਉਹ ਸੁਸਾਈਡ ਕਰਨਾ ਪਿਆ। ਉਹਦੀ ਜਿਹੜੀ ਵਾਈਫ, ਤੁਸੀਂ ਅੰਦਾਜ਼ਾ ਲਾਓ ਕਿ ਉਹਦੀ ਵਾਈਫ ਸਾਡੀ ਭੈਣ ਆਈਏਐਸ ਅਫਸਰ ਹੈ ਹਰਿਆਣਾ ਕਾਡਰ ਦੀ, ਉਹ ਆਪ ਆਈਪੀਐਸ ਸੀ। ਜੇ ਆਈਏਐਸ ਆਈਪੀਐਸ ਜੋੜੇ ਦਾ ਇਹ ਹਾਲ ਹੈ ਤੇ ਬਾਕੀ ਲੋਕਾਂ ਦਾ ਕੀ ਹਾਲ ਹੋਏਗਾ? ਅੱਜ ਅਸੀਂ ਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ ਹੈ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਨਾਮ ਤੇ ਕਿ ਆਪਣਾ ਜਿਹੜਾ ਫਰਜ਼ ਹੈ ਉਹ ਅਸੀਂ ਨਿਭਾਇਆ ਤੇ ਡੀਸੀ ਸਾਹਿਬ ਨੂੰ ਅਸੀਂ ਮੈਮੋਰੰਡਮ ਦਿੱਤਾ।
ਅੱਜ ਜਿਹੜਾ ਮੰਗ ਪੱਤਰ ਅਸੀਂ ਡੀਸੀ ਸਾਹਿਬ ਦੇ ਮਾਧਿਅਮ ਤੋਂ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ, ਦਿਨ ਪ੍ਰਤੀ ਦਿਨ ਜਿਹੜਾ ਵਾ ਧੱਕਾ ਉਹ ਵੱਧਦਾ ਜਾ ਰਿਹਾ ਵਾ। ਅੱਜ ਚਾਹੇ ਆਪਾਂ ਗੱਲ ਕਰੀਏ ਆਈਪੀਐਸ ਅਫਸਰ ਨੇ, ਉਹਨਾਂ ਨੂੰ ਸੁਸਾਈਡ ਕਰਨੀ ਪੈ ਗਈ, ਉਹਨਾਂ ਨੂੰ ਇੰਨਾ ਕੁ ਮਜਬੂਰ ਕਰ ਦਿੱਤਾ ਕਿ ਉਹਨਾਂ ਨੂੰ ਆਪਣੀ ਜਾਨ ਦੇਣੀ ਪੈ ਗਈ। ਅਗਲੀ ਰਣਨੀਤੀ ਇੱਦਾਂ ਜੀ, ਜੋ ਸਾਨੂੰ ਰਾਹੁਲ ਗਾਂਧੀ ਜੀ ਵੱਲੋਂ ਹੁਕਮ ਹੋਊਗਾ ਤੇ ਉਹ ਰਾਜਾ ਵੜਿੰਗ ਜੀ ਦੀ ਅਗਵਾਈ ਹੇਠ ਅਸੀਂ ਉਹ ਪ੍ਰੋਗਰਾਮ ਲਿਖਾਂਗੇ ਜੀ।